ਕਿਸੇ ਦੀ ਵੀ ਖਾਣ ਪੀਣ ਦੀ ਨਿੰਮੇ ਚ ਮੱਛਰਾਂ ਦੀਆਂ ਮੰਗੀਆਂ ਆ ਗਈਆਂ ਸਰਪਾਲਾ ਮੰਗੀਆਂ ਪਹੁੰਚ ਗਈਆਂ ਫੋਗਿੰਗ ਮੰਗੀਆਂ ਆ ਗਈ ਲੈਟਰਰੀ ਡਿਮਾਂਡ ਹੋ ਵੀ ਐਸਪੀਸ਼ਨ ਕਹਿੰਦਾ ਕਿ ਲੈਟ ਉਹ ਤੁਹਾਡੀ ਆ ਗਈ ਜਿਆਦਾ ਲੈਟਰ ਦੀ ਪ੍ਰੋਬਲਮ ਜਿਆਦਾ ਸੀ ਤੇ ਜੋ ਵੀ ਹੈਗਾ ਨਾਲ ਦੀ ਨਾਲ ਤੁਸੀਂ ਫੋਨ ਕਰੋ ਡਾਕਟਰਾਂ ਦੀ ਟੀਮਾਂ ਇੱਥੇ ਪੂਰੀਆਂ ਡੰਗਰ ਬਵਾਲ ਹੁਣ ਉਹ ਡਾਕਟਰ ਟੀਮ ਪੂਰੀ ਹੈ ਸਰਪਾਲਾ ਰਵਾੜ ਦੀ ਟੀਮ ਬੈਠੀ ਹੈ ਤੁਸੀਂ ਕਿਸੇ ਚੀਜ਼ ਦੀ ਵੀ ਲੋੜ ਆ ਜੂੜੋ ਠੀਕ ਹੈ ਤੁਹਾਡਾ ਧੰਨਵਾਦ ਕਰਨਾ ਸਾਡੀ ਜਿੰਨੀ ਸਪੋਰਟ ਕਰਦੇ ਸਾਨੂੰ ਨਾ ਮਦਦ ਆਇਆ ਹੁੰਦੇ ਸਾਡੀ ਬਾਹਰ ਛੜਿਆਤੀ ਹੀ ਰਾਤ ਦਿਨ ਸਾਡੇ ਕੋਲ ਹੈ ਤੁਸੀਂ ਸਾਡੇ ਕੋਲ ਹੈ ਕੱਲ ਤੁਸੀਂ ਸਾਨੂੰ ਸੇਵਾਦਾਰ ਬਣਾਇਆ ਹੈ ਅੰਦਰ ਦੋ ਚਾਲੂ ਹੋ ਗਈ ਨੇ ਘਰ ਤੋਂ ਅੱਗੇ ਸਰਬੰਨ ਤੂੰ ਸਾਰਿਆਂ ਦਾ ਹੌਸਲਾ ਬਣਾ ਕੇ ਰੱਖਣਾ ਪਰ ਇੱਕ ਕਮੇਟੀ ਜਿਹੜੇ ਵਿੱਚ ਕੋਈ ਰਹਿ ਗਏ ਪਹਿਲਾਂ ਉਹਨਾਂ ਨੂੰ ਵੀ ਆਪ ਵੀ ਬਾਹਰ ਆ ਜੀਏ ਜਿਹੜੇ ਵੈਸੇ ਦੋ ਤਿੰਨ ਦਿਨ ਦੀ ਗੱਲ ਹੈ ਪਾਣੀ ਘਟ ਜਾਣਾ ਆ ਦੋ ਤਿੰਨ ਦਿਨ ਉਹਨਾਂ ਨੂੰ ਬੇਨਤੀ ਲਾਉ ਸੁਪਰੀ ਸਾਹਿਬ ਬਾਹਰ ਹੋ। ਠੀਕ ਹੈ। ਹੋਰ ਕੋਈ ਕਿਸੇ ਚੀਜ਼ ਦੀ ਲੋੜ ਹੋ ਰਹੀ ਸੀ ਨਾਲ। ਸੇਕਸਾ ਰੋਲ ਜਦੋਂ ਹੁਣ ਫਸਲ ਲਗਭਗ ਖਤਮ ਹੋ ਗਈ। ਉਹਨੇ ਇਸ ਤਰ੍ਹਾਂ ਸਬਜ਼ੀਆਂ ਵੀ ਜੀਂਦੇ ਆ। ਸਾਨੂੰ ਡੀਏਪੀ ਉਸਤਾ ਦਾ ਦੀ ਕਮੀ ਨਹੀਂ। ਉਹ ਨਹੀਂ ਆਉਗੇ। ਨਹੀਂ ਨਹੀਂ ਉਹ ਨਹੀਂ। ਸਾਦਾ ਦੀ ਕੋਈ ਕਮੀ ਨਹੀਂ ਆ। ਅਸੀਂ 250 ਘਰਾਂ ਨੂੰ ਕਿਉਂਕਿ ਟੋਟਲ 800 ਘਰ ਸੀਗੇ। 250 ਘਰਾਂ ਨੂੰ ਅੰਦਰੋਂ ਬਾਹਰ ਕੱਢਣ ਦੀ ਕਾਜਾ ਹੋ ਗਏ ਆ ਉਹਨਾਂ ਨੂੰ। ਕਿਉਂਕਿ ਘਰਾਂ ਦਾ ਲੋਭ ਪਿਆਰ ਹੁੰਦਾ ਨਹੀਂ ਸਾਡੇ ਅਸੀਂ ਲੋਕ ਕਿਉਂਕਿ ਉਹਨਾਂ ਨੂੰ ਉੱਥੇ ਅਸੀਂ ਹਰ ਰੋਜ਼ ਰਸਨ ਪਹੁੰਚਾ ਰਹੇ ਸੀ ਡੰਗਰਾਂ ਦਾ ਚਾਰਾ ਪਹੁੰਚਾ ਰਹੇ ਆ ਤੋਂ 15 ਕਿਸ਼ਤੀਆਂ ਲੱਗੀਆਂ ਹੋਈਆਂ ਨਾਲ ਦੀ ਨਾਲ ਰਸਨ ਪਹੁੰਚਾ ਰਹੀਆਂ ਚਾਰਾ ਪਹੁੰਚਾ ਰਹੀਆਂ ਤੇ ਨਾਲ ਦੀ ਨਾਲ ਜਿਹੜੇ ਪਰਿਵਾਰ ਖਾਦੀ ਬੇਇੱਜ਼ਤੀ ਕਬੂਲ ਕਰ ਰਹੇ ਆ ਉਹਨਾਂ ਨੂੰ ਅਸੀਂ ਬਾਹਰ ਕੱਢ ਕੇ ਕਾਬਜ ਹੋ ਰਿਹਾ ਸਾਰੀ ਜਾਨ ਤੇ ਮਾਲ ਦੋਨਾਂ ਦੀ ਰੱਖਿਆ ਕੀਤੀ ਆ ਡਾਕਟਰਾਂ ਦੀ ਟੀਮ ਸਹਿਵਾਣਾ ਨਾਲ ਲੱਗ ਕੇ ਲੋਕਾਂ ਦਾ ਇਲਾਜ ਕਰਾਇਆ ਇੱਥੋਂ ਤੱਕ ਕਿ ਡੰਗਰਾਂ ਦੀ ਡਾਕਟਰੀ ਟੀਮ ਬੈਠੀ ਹੈ 230000 ਜਿਸ ਕਿਲੋਮੀਟਰ ਪਾਣੀ ਹੋ ਗਿਆ ਸੀ ਅੱਜ ਜਿਹੜਾ 26000 ਕਿਲੋਮੀਟਰ ਪਾਣੀ ਕਟਿਆ ਸੋ ਜੇ ਇਸ ਤਰ੍ਹਾਂ ਘਟਦਾ ਰਿਹਾ ਤੇ ਮੈਨੂੰ ਲੱਗਦਾ ਪਰਮਾਤਮਾ ਕਿਰਪਾ ਕਰੂਗਾ ਕਿ ਜਲਦੀ ਪਾਣੀ ਥੱਲੇ ਆ ਜਾਊਗਾ ਸੋ ਮੈਂ ਇਹ ਹੀ ਬੇਨਤੀ ਕਰਦਾ ਤੁਹਾਡੇ ਨੂੰ ਆਨੁფერ ਕਿ ਸਰਕਾਰ ਪ੍ਰਸ਼ਾਸਨ ਤੁਹਾਡੀ ਸੇਵਾ ਵਿੱਚ ਜਿਸ ਤਰ੍ਹਾਂ ਦਾ ਸੁਨਸ਼ਟਰ ਰਵਿਣ ਤੋਂ ਲੱਗਾ ਹੋਇਆ ਇਸ ਤਰ੍ਹਾਂ ਹੀ ਅਸੀਂ ਤੁਹਾਡੇ ਸੇਵਾ ਕਰਾਂਗੇ ਸੇਵਾ ਕਰਦੇ ਰਹਾਂਗੇ